ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੂਹ ਤੇਰੀ ਸਾਹ ਮੇਰੇ, ਭਾਗ ਨੌਵਾਂ, ਜਿਸ ਨੂੰ ਲਿਖਿਆ ਹੈ ਰਾਧਿਕਾ ਸ਼ਰਮਾ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਹੀਰ ਨੇ ਜਿਵੇਂ ਹੀ ਯੁਵਰਾਜ ਨੂੰ ਰੁਕਣ ਲਈ ਕਿਹਾ, ਯੁਵਰਾਜ ਦੇ ਕਦਮ ਰੁਕ ਗਏ ਤੇ ਉਸਨੇ ਗਰਦਨ ਟੇਢੀ ਕਰ ਹੀਰ ਵੱਲ ਵੇਖਿਆ, ਜਿਸ ਦਾ ਹੱਥ ਹਵਾ ਵਿੱਚ ਠਹਿਰਿਆ ਹੋਇਆ ਸੀ ਤਾਂ ਕਿ ਯੁਵਰਾਜ ਨੂੰ ਰੋਕਦੇ ਹੋਏ। ਪਰ ਜਿਵੇਂ ਹੀ ਯੁਵਰਾਜ ਨੇ ਉਸ ਵੱਲ ਵੇਖਿਆ, ਹੀਰ ਨੇ ਹੱਥ ਝੱਟ ਥੱਲੇ ਕਰ ਲਿਆ ਤੇ ਵਾਲਾਂ ਵਿੱਚ ਉਂਗਲੀਆਂ ਘੁਮਾਉਂਦੇ ਹੋਏ ਬੋਲੀ, "ਤੁਹਾਨੂੰ ਕੁਝ ਵਾਪਸ ਕਰਨਾ ਸੀ।" "ਵਾਪਸ ਕਰਨਾ? ਮੈਨੂੰ? ਪਰ ਕੀ?" ਹੀਰ ਦੀ ਗੱਲ ਸੁਣ ਯੁਵਰਾਜ ਨੇ ਮਨ ਹੀ ਮਨ ਕਿਹਾ ਤੇ ਫਿਰ ਚਿਹਰੇ ਤੇ ਉਲਝਣ ਦੇ ਭਾਵ ਬਖੇਰਦੇ ਹੋਏ ਉਸਨੇ ਆਪਣੇ ਵੱਲ ਉਂਗਲੀ ਕਰ ਅੱਖਾਂ ਦੀਆਂ ਪੁਤਲੀਆਂ ਘੁਮਾਈਆਂ। ਯੁਵਰਾਜ ਦੇ ਇਸ ਇਸ਼ਾਰੇ ਵਿੱਚ ਲੁਕੇ ਸਵਾਲ ਨੂੰ ਸਮਝਦੇ ਹੋਏ ਹੀਰ ਨੇ ਗਰਦਨ ਹਿਲਾਈ ਤੇ ਫਿਰ ਉਂਗਲੀ ਨਾਲ ਇੱਕ ਮਿੰਟ ਰੁਕਣ ਦਾ ਇਸ਼ਾਰਾ ਕਰਕੇ ਥੱਲੇ ਝੁਕੀ। ਕਾਊਂਟਰ ਦੇ ਥੱਲੇ ਬਣੇ ਦਰਾਜ਼ਾਂ ਵਿੱਚੋਂ ਹੀਰ ਨੇ ਇੱਕ ਦਰਾਜ਼ ਖੋਲ੍ਹਿਆ ਤੇ ਉਸ ਦਰਾਜ਼ ਵਿੱਚ ਪਏ ਬਕਸੇ ਵਿੱਚੋਂ ਉਸਨੇ ਉਹੀ ਏਅਰਿੰਗ ਕੱਢਿਆ ਜੋ ਉਸਨੂੰ ਸਵੇਰੇ ਪੌੜੀਆਂ ਤੋਂ ਲੱਭਿਆ ਸੀ। ਏਅਰਿੰਗ ਕੱਢ ਕੇ ਹੀਰ ਨੇ ਦਰਾਜ਼ ਬੰਦ ਕੀਤਾ ਤੇ ਵਾਪਸ ਸਿੱਧੀ ਖੜ੍ਹੀ ਹੋ ਕੇ ਉਸਨੇ ਯੁਵਰਾਜ ਵੱਲ ਵੇਖਦੇ ਹੋਏ ਆਪਣੀ ਹਥੇਲੀ ਅੱਗੇ ਕਰ ਦਿੱਤੀ। ਯੁਵਰਾਜ ਨੇ ਜਦੋਂ ਹੀਰ ਦੀ ਹਥੇਲੀ ਤੇ ਪਏ ਏਅਰਿੰਗ ਨੂੰ ਦੇਖਿਆ ਤਾਂ ਉਹ ਹੋਰ ਉਲਝਣ ਵਿੱਚ ਪੈ ਗਿਆ ਤੇ ਉਸਨੇ ਹੀਰ ਵੱਲ ਸਵਾਲੀਆ ਤੇ ਨਾਸਮਝੀ ਭਰੀ ਨਜ਼ਰਾਂ ਵਿੱਚ ਵੇਖਿਆ। "ਕੀ ਹੋਇਆ?" "ਇਹ ਚੁੱਕ ਲਓ, ਮੈਨੂੰ ਸਵੇਰੇ ਪੌੜੀਆਂ ਤੇ ਡਿੱਗਿਆ ਮਿਲਿਆ ਸੀ। ਮੈਂ ਸੋਚਿਆ ਤੁਹਾਡਾ ਹੋਣਾ।" ਹੀਰ ਦੀ ਗੱਲ ਸੁਣ ਕੁਝ ਸੈਕਿੰਡ ਵੀ ਨਹੀਂ ਲੱਗੇ ਯੁਵਰਾਜ ਦੇ ਚਿਹਰੇ ਦੇ ਭਾਵਾਂ ਨੂੰ ਬਦਲਣ ਲਈ ਤੇ ਉਸਨੇ ਅਵਿਸ਼ਵਾਸ ਭਰੀ ਨਜ਼ਰਾਂ ਨਾਲ ਹੀਰ ਨੂੰ ਵੇਖਦੇ ਹੋਏ ਕਿਹਾ, "ਤੇ ਤੁਹਾਨੂੰ ਇਹ ਕਿਉਂ ਲੱਗਿਆ ਕਿ ਇਹ ਈਅਰਿੰਗ ਮੇਰਾ ਹੋਣਾ? "ਕਿਉਂਕਿ ਇਹ ਮੇਰਾ ਨਹੀਂ ਹੈ ਅਤੇ ਇਸ ਦੋ ਫਲੋਰਾਂ ਤੇ ਇਕੱਲੀ ਕੁੜੀ ਮੈਂ ਹੀ ਹਾਂ। ਤੇ ਮੇਰਾ ਨਹੀਂ ਮਤਲਬ ਪਾਪਾ ਵੀ ਇਸ ਨੂੰ ਨਹੀਂ ਜਾਣਦੇ, ਇਸ ਕਰਕੇ ਤੁਹਾਡਾ ਹੋਣਾ ਹੈ।" ਹੀਰ ਨੇ ਐਨੀ ਮਾਸੂਮੀਅਤ ਨਾਲ ਪਲਕਾਂ ਝਪਕਾਉਂਦੇ ਹੋਏ ਇਹ ਗੱਲ ਕਹੀ ਕਿ ਇੱਕ ਵਾਰ ਲਈ ਯੁਵਰਾਜ ਵੀ ਉਸਦੇ ਚਿਹਰੇ ਨੂੰ ਵੇਖਦੇ ਹੋਏ ਇਹ ਸੋਚਣ ਤੇ ਮਜਬੂਰ ਹੋ ਗਿਆ ਕਿ ਇਸ ਕੁੜੀ ਵਿੱਚ ਦਿਮਾਗ ਨਾਮ ਦੀ ਚੀਜ਼ ਹੈ ਵੀ ਜਾਂ ਨਹੀਂ? ਪਰ ਮੈਂ ਕਿਸੇ ਦਾ ਈਅਰਿੰਗ ਕਿਉਂ ਰੱਖਣਾ? ਇਹ ਤੁਸੀਂ ਮੇਰੇ ਤੋਂ ਕਿਉਂ ਪੁੱਛ ਰਹੇ ਹੋ? ਇਹ ਗੱਲ ਤਾਂ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਤੁਸੀਂ ਕਿਸੇ ਦਾ ਈਅਰਿੰਗ ਆਪਣੇ ਕੋਲ ਕਿਉਂ ਰੱਖ ਰਹੇ ਹੋ। ਪਰ ਮੈਨੂੰ ਵੀ ਨਹੀਂ ਪਤਾ ਕਿ ਇਹ ਹੈ ਕਿਸ ਦਾ। ਕਿਉਂ? ਤੁਹਾਡੇ ਫਲੋਰ ਦੀਆਂ ਪੌੜੀਆਂ ਕੋਲ ਮਿਲਿਆ, ਇਹ ਤੇ ਤੁਹਾਨੂੰ ਹੀ ਪਤਾ ਹੋਣਾ ਚਾਹੀਦਾ ਹੈ ਕਿ ਇਹ ਕਿਸ ਦਾ ਹੈ। ਮਤਲਬ ਜੇ ਪੌੜੀਆਂ 'ਤੇ ਕਿਸੇ ਹੋਰ ਦੀ ਚੀਜ਼ ਵੀ ਤੈਨੂੰ ਮਿਲੀ ਤਾਂ ਤੂੰ ਇਸ ਨੂੰ ਵੀ ਮੈਨੂੰ ਦੇਵੇਂਗੀ ਤੇ ਮੇਰੇ ਤੋਂ ਸਵਾਲ ਕਰੇਂਗੀ? ਸ਼ਾਇਦ ਹਾਂ, ਜੇ ਉਸ ਬਾਰੇ ਮੈਨੂੰ ਪਤਾ ਨਾ ਹੋਇਆ ਤਾਂ। ਪਰ ਮੈਨੂੰ ਨਹੀਂ ਪਤਾ ਕਿ ਇਹ ਈਅਰਿੰਗ ਕਿਸ ਦਾ ਹੈ ਤੇ ਪੌੜੀਆਂ 'ਤੇ ਕਿੱਥੋਂ ਆਇਆ, ਕਿਵੇਂ ਆਇਆ। ਯੁਵਰਾਜ ਨੇ ਜਦੋਂ ਇਹ ਕਿਹਾ ਤਾਂ ਹੀਰ ਦੇ ਚਿਹਰੇ ਦੀ ਚਮਕ ਥੋੜ੍ਹੀ ਬਦਲੀ ਤੇ ਉਹ ਸੋਚਦੇ ਹੋਏ ਬੋਲੀ, ਮਤਲਬ? ਉਸ ਦਾ ਜਵਾਬ ਸੁਣ ਯੁਵਰਾਜ ਨੇ ਲੰਬਾ ਸਾਹ ਭਰਦੇ ਹੋਏ ਬੁੱਲ੍ਹਾਂ 'ਤੇ ਜੀਭ ਫੇਰੀ ਤੇ ਆਪਣੇ ਸਿਰ ਪਿੱਛੇ ਹੱਥ ਰੱਖਦੇ ਹੋਏ ਬੋਲਿਆ, ਹੁਣ ਮਤਲਬ ਦਾ ਕੀ ਮਤਲਬ ਦੱਸਾਂ ਤੈਨੂੰ? ਮੈਂ ਬੱਸ ਇਹ ਕਹਿ ਰਿਹਾਂ ਕਿ ਇਹ ਮੇਰਾ ਨਹੀਂ ਹੈ, ਮੈਂ ਇਸ ਨੂੰ ਨਹੀਂ ਜਾਣਦਾ, ਮੈਂ ਇਸ ਨੂੰ ਨਹੀਂ ਰੱਖਿਆ ਤੇ ਮੈਨੂੰ ਨਹੀਂ ਪਤਾ ਕਿ ਇਹ ਪੌੜੀਆਂ 'ਤੇ ਕਿਵੇਂ ਆਇਆ। ਯੁਵਰਾਜ ਦਾ ਜਵਾਬ ਸੁਣ ਕੇ ਹੀਰ ਨੇ ਹਥੇਲੀ ਦੀ ਮੁੱਠੀ ਬੰਦ ਕਰ ਲਈ ਤੇ ਹੱਥ ਪਿੱਛੇ ਖਿੱਚਦੇ ਹੋਏ ਬੜਬੜਾਈ, ਅੱਛਾ, ਫਿਰ ਕਿਸ ਦਾ ਹੋਣਾ? ਉੱਪਰ ਕੌਣ ਆਇਆ ਹੋਣਾ? ਹੀਰ ਨੂੰ ਖੁਦ ਵਿੱਚ ਬੁੜਬੁੜਾਉਂਦਾ ਵੇਖ ਯੁਵਰਾਜ ਨੇ ਉਸਦੇ ਵੱਲ ਚੁਟਕੀ ਵਜਾਈ ਤੇ ਜਿਵੇਂ ਹੀ ਤ੍ਰਭਕ ਕੇ ਹੀਰ ਨੇ ਉਸ ਵੱਲ ਵੇਖਿਆ ਤਾਂ ਉਹ ਬੋਲਿਆ, ਜੇ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਮਿਲ ਗਿਆ ਹੋਵੇ ਤਾਂ ਕੀ ਮੈਨੂੰ ਮੇਰੀ ਆਰਡਰ ਕੀਤੀਆਂ ਚੀਜ਼ਾਂ ਦਾ ਬਿੱਲ ਮਿਲ ਸਕਦਾ ਹੈ? ਹਾਂ ਹਾਂ, ਬੱਸ ਇੱਕ ਮਿੰਟ, ਹੀਰ ਨੇ ਝੱਟ ਕਿਹਾ ਜਦੋਂ ਉਸਦੀ ਨਜ਼ਰ ਕਾਊਂਟਰ 'ਤੇ ਤਿਆਰ ਕਰਕੇ ਰੱਖੇ ਯੁਵਰਾਜ ਦੇ ਆਰਡਰ ਕਰੀ ਚੀਜ਼ਾਂ 'ਤੇ ਪਈ। ਬਿੱਲ ਬਣਨ ਤੋਂ ਬਾਅਦ ਯੁਵਰਾਜ ਨੇ ਕੈਸ਼ ਰਾਹੀਂ ਪੇ ਕੀਤਾ ਅਤੇ ਕੌਫੀ ਚੁੱਕਦੇ ਹੋਏ ਬੋਲਿਆ, thank you. ਉਸ ਦੇ ਮੂੰਹੋਂ thank you ਸੁਣ ਹੀਰ ਬੱਸ ਹਲਕਾ ਜਿਹਾ ਮੁਸਕਰਾ ਕੇ ਰਹਿ ਗਈ ਤੇ ਐਨੇ ਨੂੰ ਯੁਵਰਾਜ ਕੇਕ ਵਾਲਾ ਡੱਬਾ ਚੁੱਕ ਪੌੜੀਆਂ ਵੱਲ ਟੁਰ ਗਿਆ। ਉਸ ਨੂੰ ਉੱਥੋਂ ਜਾਂਦਾ ਵੇਖ ਹੀਰ ਨੇ ਗਰਦਨ ਨਾਂਹ ਵਿੱਚ ਹਿਲਾਈ ਤੇ ਆਪਣੀ ਮੁੱਠੀ ਖੋਲ੍ਹ ਹੱਥ ਵਾਪਸ ਕਰਦੇ ਹੋਏ ਉਸ ਨੇ ਸੋਚਿਆ, ਕਿਸ ਦਾ ਹੈ ਇਹ? ਹੀਰ ਹਲੇ ਉਸ ਈਅਰਿੰਗ ਨੂੰ ਵੇਖ ਹੀ ਰਹੀ ਸੀ ਕਿ ਉੱਥੇ ਕੈਫੇ ਦੀ ਸਾਫ਼ ਸਫਾਈ ਵਾਲੀ ਕੰਮ ਵਾਲੀ ਆ ਗਈ। ਕੰਮ ਵਾਲੀ ਨੂੰ ਵੇਖ ਹੀਰ ਨੇ ਮੁੱਠੀ ਬੰਦ ਕਰ ਲਈ। ਜਿਵੇਂ ਹੀ ਈਅਰਿੰਗ ਨੂੰ ਵਾਪਸ ਰੱਖਣ ਲੱਗੀ ਦਰਾਜ ਖੋਲ੍ਹਿਆ, ਕਾਊਂਟਰ ਦੇ ਸਾਹਮਣੇ ਖੜ੍ਹੀ ਕੰਮ ਵਾਲੀ ਬੋਲੀ, "ਦੀਦੀ, ਇਹ ਤੁਹਾਡਾ ਹੈ?" ਉਸ ਦਾ ਸਵਾਲ ਸੁਣ ਹੀਰ ਰੁਕ ਗਈ ਤੇ ਬੋਲੀ, "ਕੀ? ਇਹ ਈਅਰਿੰਗ ਜੋ ਤੁਸੀਂ ਪਕੜਿਆ ਹੈ?" ਉਸ ਦਾ ਮਤਲਬ ਸਮਝ ਹੀਰ ਨੇ ਆਪਣੀ ਹਥੇਲੀ ਅੱਗੇ ਕੀਤੀ ਤੇ ਈਅਰਿੰਗ ਵੱਲ ਵੇਖਦੇ ਹੋਏ ਬੋਲੀ, "ਨਹੀਂ, ਮੇਰਾ ਨਹੀਂ ਹੈ। ਮੈਨੂੰ ਪੌੜੀਆਂ ਤੋਂ ਮਿਲਿਆ ਸੀ।" "ਅੱਛਾ ਦੀਦੀ, ਫਿਰ ਮੈਨੂੰ ਲੱਗਦਾ ਇਹ ਮੇਰਾ ਹੈ। ਕੱਲ੍ਹ ਜਦੋਂ ਬਾਬੂ ਜੀ ਨੇ ਮੈਨੂੰ ਦੂਸਰੇ ਫਲੋਰ ਦੀ ਸਫਾਈ ਕਰਨ ਲਈ ਬੁਲਾਇਆ ਸੀ ਤਾਂ ਸਫਾਈ ਕਰਦੇ ਵਕਤ ਮੇਰਾ ਇਹੋ ਜਿਹਾ ਹੀ ਈਅਰਿੰਗ ਗੁੰਮ ਹੋ ਗਿਆ ਸੀ। ਬਾਹਰ ਤਾਂ ਮੈਂ ਲੱਭਿਆ ਸੀ, ਪਰ ਤਦ ਨਹੀਂ ਮਿਲਿਆ। ਕੀ ਪਤਾ ਉੱਥੇ ਕਿਸੇ ਸਮਾਨ ਵਿੱਚ ਡਿੱਗਿਆ ਹੋਵੇ ਤੇ ਬਾਅਦ ਵਿੱਚ ਕਿਸੇ ਤਰ੍ਹਾਂ ਪੌੜੀਆਂ ਤੱਕ ਪਹੁੰਚ ਗਿਆ ਹੋਵੇ।" "ਅੱਛਾ, ਪਰ ਬਾਹਰ ਤੱਕ ਇਹ ਕਿਵੇਂ ਪਹੁੰਚਿਆ?" "ਮੈਨੂੰ ਕੀ ਪਤਾ ਦੀਦੀ, ਮੈਂ ਤਾਂ ਬਸ ਇਹ ਜਾਣਦੀ ਹਾਂ ਕਿ ਇਹ ਕੰਮ ਕਰਦੇ ਵਕਤ ਗੁੰਮ ਹੋ ਗਿਆ ਸੀ। ਇੰਨਾ ਮਹਿੰਗਾ ਨਹੀਂ ਸੀ, ਇਸ ਲਈ ਮੈਂ ਧਿਆਨ ਵੀ ਨਹੀਂ ਦਿੱਤਾ।" ਕੰਮ ਵਾਲੀ ਦੀ ਗੱਲ ਸੁਣ ਕੇ ਹੀਰ ਨੇ ਈਅਰਿੰਗ ਧਿਆਨ ਨਾਲ ਵੇਖਿਆ ਤਾਂ ਉਸ ਦੇ ਉੱਪਰੋਂ ਕੋਟਿੰਗ ਦੀਆਂ ਉੱਤਰਲੀਆਂ ਪਰਤਾਂ ਵੇਖ ਕੇ ਉਹ ਸਮਝ ਗਈ ਸੀ ਕਿ ਕੰਮ ਵਾਲੀ ਸਹੀ ਕਹਿ ਰਹੀ ਹੈ। ਇਸ ਲਈ ਹੀਰ ਨੇ ਉਹ ਈਅਰਿੰਗ ਵਾਪਸ ਕੰਮ ਵਾਲੀ ਨੂੰ ਦਿੰਦੇ ਹੋਏ ਕਿਹਾ, "ਆਹ ਲਓ ਫਿਰ, ਜੇ ਤੁਹਾਡਾ ਹੈ ਤਾਂ ਤੁਸੀਂ ਵਾਪਸ ਲੈ ਲਓ ਆਪਣਾ।" ਉਸ ਦੇ ਦੇਣ ਤੇ ਕੰਮ ਵਾਲੀ ਨੇ ਈਅਰਿੰਗ ਪਕੜ ਲਿਆ। ਕੈਫੇ ਬੰਦ ਕਰਨ ਦਾ ਟਾਈਮ ਹੋ ਗਿਆ ਸੀ, ਇਸ ਲਈ ਹੀਰ ਨੇ ਸਟਾਫ ਦੀ ਮਦਦ ਕਰਦੇ ਹੋਏ ਬਚਿਆ ਹੋਇਆ ਸਮਾਨ ਸਮੇਟਿਆ ਤੇ ਫਿਰ ਸਾਰਿਆਂ ਦੇ ਜਾਣ ਤੇ ਲਾਈਟਾਂ ਬੰਦ ਕਰ ਉਹ ਉੱਪਰ ਆ ਗਈ। ਉੱਪਰ ਆਉਂਦੇ ਹੋਏ ਹੀਰ ਦੀ ਨਜ਼ਰ ਇੱਕ ਵਾਰ ਫਿਰ ਯੁਵਰਾਜ ਦੇ ਖਿਆਲ ਨਾਲ ਟਕਰਾਈ। ਫਲੋਰ ਤੱਕ ਜਾਣ ਵਾਲੀ ਪੌੜੀਆਂ ਵੱਲ ਮੁੜੀਆਂ, ਫਿਰ ਝੱਟ ਹੀ ਨੱਕ ਮੂੰਹ ਸਕੋੜਦੇ ਹੋਏ ਹੀਰ ਦਰਵਾਜ਼ਾ ਖੋਲ੍ਹ ਆਪਣੇ ਘਰ ਦੇ ਅੰਦਰ ਦਾਖਲ ਹੋ ਗਈ। ਮਿਲਦੇ ਹਾਂ ਕੱਲ੍ਹ ਨੂੰ ਅਗਲਾ ਭਾਗ ਲੈ ਕੇ। ਤੁਹਾਨੂੰ ਇਹ ਭਾਗ ਕਿਸ ਤਰ੍ਹਾਂ ਲੱਗਿਆ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਬਾਰੇ ਤੁਹਾਨੂੰ ਕਿਸ ਤਰ੍ਹਾਂ ਲੱਗੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।